31 ਸਾਲ ਪਹਿਲੋਂ ਹੋਈ ਸਿੱਖਾਂ ਖਿਲਾਫ ਹਿੰਸਾ ਹਾਲੇ ਵੀ ਸਿੱਖ ਭਾਈਚਾਰੇ 'ਚ ਅਤੇ ਹੋਰ ਅਮਨ ਪਸੰਦ ਲੋਕਾਂ 'ਚ ਰੜਕ ਰਹੀ ਹੈ... ਇਸ ਹਿੰਸਾ 'ਚ ਦਿੱਲੀ ਅਤੇ ਹੋਰ ਥਾਵਾਂ 'ਚ ਹਜ਼ਾਰਾਂ ਲੋਕ ਮਾਰੇ ਗਏ ਸਨ... ਇਹ ਕੋਈ ਲੁਕੀ ਛਿਪੀ ਗੱਲ ਨਹੀਂ ਹੈ ਕਿ ਇਸ ਹਿੰਸਾ 'ਚ ਕੁਝ ਸੀਨੀਅਰ ਕਾਂਗਰਸ ਦੇ ਨੇਤਾ ਅਤੇ ਵਰਕਰ ਸ਼ਾਮਲ ਸੀ... ਹੁਣ ਤੱਕ ਜਿੰਨੀਆਂ ਸਰਕਾਰਾਂ ਕੇਂਦਰ 'ਚ ਅਤੇ ਪੰਜਾਬ 'ਚ ਆਈਆਂ ਵਾ, ਉਹਨਾਂ ਨੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦਾ ਵਾਅਦਾ ਜਿਹੜਾ ਵਾ ਵਾਰ-ਵਾਰ ਕੀਤਾ ਸੀ ਅਤੇ ਪੀੜਿਤ ਪਰਿਵਾਰਾਂ ਨੂੰ ਮੁਆਵਜ਼ਾ ਦੇ ਕੇ ਮੁੜ ਵਸਾਉਣ ਦੀ ਗੱਲ ਵੀ ਕਹੀ ਸੀ... ਇਸ ਸਰਕਾਰੀ ਅਣਗਹਿਲੀ ਅਤੇ ਬੇਰਹਿਮੀ ਵਿੱਚ ਜੇ ਕੋਈ ਆਸ ਦੀ ਕਿਰਨ ਜਾਪਦੀ ਆ, ਤਾਂ ਉਹ ਆਮ ਆਦਮੀ ਪਾਰਟੀ ਵੱਲੋਂ ਕੀਤੇ ਗਏ ਉਪਰਾਲੇ ਨੇ... ਦਿੱਲੀ ਸਰਕਾਰ 'ਚ ਆਉਣ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਨੇ ਇਹ ਤਫਤੀਸ਼ ਮੁੜ ਤੋਂ ਕਰਾਉਣ ਵਾਸਤੇ ਐਸਆਈਟੀ ਦੇ ਗਠਨ ਦਾ ਐਲਾਨ ਕੀਤਾ ਸੀ, ਪਰ ਉਸ ਤੋਂ ਪਹਿਲਾਂ ਹੀ ਕੇਂਦਰ ਸਰਕਾਰ ਨੇ ਇੱਕ ਐਸਆਈਟੀ ਬਣਾ ਦਿੱਤੀ... ਇਹ ਕੇਂਦਰ ਸਰਕਾਰ ਦੀ ਐਸਆਈਟੀ ਇਸ ਤਾਜ਼ੀ ਤਫਤੀਸ਼ ਵਿੱਚ ਆਪਣੇ ਪੈਰ ਇੱਕ ਤਰੀਕੇ ਨਾਲ ਘਸੀਟਦੀ ਦਿਖਾਈ ਦੇ ਰਹੀ ਹੈ, ਪਰ ਆਪਣੇ ਵਾਅਦੇ ਮੁਤਾਬਕ ਅਰਵਿੰਦ ਕੇਜਰੀਵਾਲ ਅਤੇ ਦਿੱਲੀ ਸਰਕਾਰ ਨੇ 1 ਨਵੰਬਰ ਨੂੰ 1332 ਪਰਿਵਾਰਾਂ ਨੂੰ 5-5 ਲੱਖ ਦੇ ਮੁਆਵਜ਼ੇ ਦੇ ਚੈੱਕ ਵੰਡੇ... ਇਹ 5 ਲੱਖ ਦਾ ਵਾਅਦਾ ਐਨਡੀਏ ਸਰਕਾਰ ਨੇ ਵੀ ਕੀਤਾ ਸੀ, ਪਰ ਸਿਰਫ 17 ਪਰਿਵਾਰਾਂ ਨੂੰ ਇਹ ਪੈਸਾ ਮਿਲਿਆ ਸੀ... ਸ਼ਾਇਦ ਇਸੇ ਕਰਕੇ ਪੀੜਿਤ ਪਰਿਵਾਰਾਂ ਦਾ ਅਤੇ ਸਿੱਖ ਭਾਈਚਾਰੇ ਦਾ ਵਿਸ਼ਵਾਸ ਕਾਫੀ ਹੱਦ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਹਾਲੀ ਵੀ ਬਣਿਆ ਹੋਇਆ ਹੈ... ਅਸੀਂ ਆਸ ਕਰਦੇ ਹਾਂ ਕਿ ਅਰਵਿੰਦ ਕੇਜਰੀਵਾਲ ਦੀ ਸਰਕਾਰ ਬਾਕੀ ਪੀੜਿਤ ਪਰਿਵਾਰਾਂ ਨੂੰ ਵੀ 5-5 ਲੱਖ ਰੁਪਈਆ ਵਾ ਉਹਦੀ ਰਕਮ ਜਿਹੜੀ ਹੈ ਪ੍ਰਦਾਨ ਕਰਵਾਊਗੀ, ਪਰ ਉਸ ਤੋਂ ਵੀ ਜ਼ਰੂਰੀ ਹੈ ਕਿ ਐਸਆਈਟੀ ਆਪਣੀ ਜਾਂਚ ਜਿਹੜੀ ਆ ਉਹ ਪਾਰਦਰਸ਼ੀ ਤਰੀਕੇ ਨਾਲ ਕਰੇ ਅਤੇ ਮਿੱਥੇ ਹੋਏ ਸਮੇਂ 'ਚ ਆਪਣੀ ਰਿਪੋਰਟ ਪੇਸ਼ ਕਰੇ... ਇਹ ਨਾ ਹੋਵੇ ਕਿ ਇੱਕ ਸਾਲ ਬਾਅਦ ਵੀ ਅਸੀਂ ਆਪਣੀ ਇਹੋ ਹੀ ਗੱਲ ਦੁਹਰਾਉਣ ਵਾਸਤੇ ਮਜਬੂਰ ਹੋ ਜਾਈਏ।